ਤੁਸੀਂ ਦੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਅੱਜ ਅਸੀਂ ਕਿਸਾਨ ਵੀਰਾਂ ਕੋਲ ਆਏ ਹਾਂ, ਜਿਨ੍ਹਾਂ ਦੀਆਂ ਕਿ ਖੜੀਆਂ ਖਲੋਤੀਆਂ ਫਸਲਾਂ ਰਾਤੀ ਜਿਹੜੀ ਬੇਮੌਸਮੀ ਬਰਸਾਤ ਹੋਈ, ਉਹਦੇ ਨਾਲ ਕਣਕਾਂ ਜਿਹੜੀਆਂ ਵਿਛ ਗਈਆਂ। ਔਰ ਹਮੇਸ਼ਾ ਹੀ ਇਹ ਆਪਾਂ ਇੱਕ ਪੰਜਾਬੀ ਦੀ ਇੱਕ ਕਹਾਵਤ ਵੀ ਹੈਗੀ ਆ ਕਿ ਖੇਤੀ ਕਰਮਾਂ ਸੇਤੀ। ਮਤਲਬ ਇਹ ਇੱਕ ਕਰਮਾਂ ਦਾ ਹੀ ਇੱਕ ਸਿਲਸਿਲਾ ਵਾ, ਇੱਕ ਵਪਾਰ ਆ ਕਿ ਇਹ ਜਦੋਂ ਆਪਾਂ ਕੋਈ ਕਣਕ ਜਾਂ ਕੋਈ ਵੀ ਬੀਜ ਬੀਜਦੇ ਹਾਂ, ਬੀਜਣ ਤੋਂ ਪਹਿਲਾਂ ਵੀ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਸਾਡਾ ਜਿਹੜਾ ਇਹ ਬੀਜ ਬੀਜਿਆ ਵਾ ਇਹ ਉੱਗ ਹੀ ਪੈਣਾ ਵਾ ਜਾਂ ਸਹੀ ਸਲਾਮਤ ਇਹਦੀ ਫਸਲ ਜਿੱਦਾਂ ਦਾ ਹੀ ਇਹ ਬੀਜ 'ਤੇ ਪੈਸੇ ਖਰਚੇ ਸਾਨੂੰ ਉੱਦਾਂ ਦੀ ਇਹਦੀ ਫਸਲ ਮਿਲੂਗੀ। ਔਰ ਬੀਜਣ ਤੋਂ ਬਾਅਦ ਚਲੋ ਜੇ ਬੀਜ ਉੱਗ ਪਿਆ ਔਰ ਫਿਰ ਵੀ ਜਿੰਨਾ ਚਿਰ ਫਸਲ ਕੋਈ 6 ਮਹੀਨੇ ਬਾਅਦ ਕੋਈ ਫਸਲ ਘਰ ਆਉਣੀ ਹੁੰਦੀ, ਕੋਈ 2 ਮਹੀਨੇ, ਕੋਈ 4 ਮਹੀਨੇ, ਜਿੰਨੇ ਚਿਰ ਵੀ ਆਉਣੀ ਹੁੰਦੀ ਆ, ਉਨਾ ਚਿਰ ਆਪਾਂ ਨੂੰ ਇਹ 24 ਘੰਟੇ ਇਹੋ ਸੰਸਾ ਰਹਿੰਦਾ ਕਿ ਸਾਡੀ ਜਿਹੜੀ ਫਸਲ ਆ ਸਹੀ ਸਲਾਮਤ ਸਾਡੇ ਘਰ ਆ ਜਾਊਗੀ। ਇੱਕ ਰੱਬ ਦਾ ਨਹੀਂ ਪਤਾ ਹੁੰਦਾ, ਕੁਦਰਤ ਦਾ ਨਹੀਂ ਪਤਾ ਵੀ ਕਿਹੜੇ ਵੇਲੇ ਉਹਨੇ ਕਿਸ ਤਰ੍ਹਾਂ ਦਾ ਮੌਸਮ ਕਰ ਦੇਣਾ ਵਾ, ਬਰਸਾਤ ਪੈ ਜਾਣੀ ਜਾਂ ਗੜੇਮਾਰੀ ਹੋ ਜਾਣੀ ਆ, ਔਰ ਇਹਨਾਂ ਦੀ ਜਿਹੜੀ ਜੋ ਵੀ ਕੀਤੀ ਕਤਰੀ ਹੁੰਦੀ ਸਾਰੀ ਇਹਨਾਂ ਦੀ ਜਿਹੜੀ ਆ ਖੂਹ 'ਚ ਪੈ ਜਾਂਦੀ ਆ। ਅੱਜ ਇਹੀ ਕਿਸਾਨ ਵੀਰਾਂ ਨਾਲ ਗੱਲਬਾਤ ਕਰਾਂਗੇ ਵੀ ਅੱਜ ਦੀ ਜਿਹੜੀ ਆ ਕਣਕਾਂ ਦੀ ਜਿਹੜੀ ਅੱਜ ਬਰਬਾਦੀ ਹੋਈ ਆ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਇੰਦਰਜੀਤ ਸਿੰਘ ਜੀ।
ਇੰਦਰਜੀਤ ਸਿੰਘ ਜੀ, ਅੱਜ ਕਣਕਾਂ ਦੇ ਆਪਾਂ ਵੇਖਣ ਆਏ ਆ ਵੀ ਇਹ ਕਣਕਾਂ ਕਾਫੀ ਵਿਛੀਆਂ ਪਈਆਂ।
ਹਾਂਜੀ।
ਇਹ ਕੀ ਕਾਰਨ ਹੈ, ਇਹ ਕਿਸ ਤਰ੍ਹਾਂ ਇੱਦਾਂ ਹੋਇਆ?
ਦੇਖੋ ਜੀ, ਇਹ ਕੁਦਰਤ ਦੇ ਹੱਥ ਵੱਸ ਆ। ਰਾਤੀ ਮੀਂਹ ਪਿਆ ਵਾ, ਹਨੇਰ ਬਹੁਤ ਜ਼ਿਆਦਾ ਆਇਆ ਸੀ।
ਹਾਂਜੀ।
ਚਲੋ ਇਹਦੇ ਵਿੱਚ ਅਸੀਂ ਉਹ ਮਹਾਰਾਜ ਨੇ ਕਰਨਾ ਜੋ ਕਰਨਾ ਵਾ, ਕਿਉਂਕਿ ਉਹ ਤੋਂ ਵੱਡਾ ਕੋਈ ਨਹੀਂ ਹੈਗਾ। ਤਾਂ ਅਸੀਂ ਤਾਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਜਿਹੜੀ ਤੁਸੀਂ ਕੰਮ ਕਰਨ ਡਏ ਜੇ ਨਾ, ਉਹ ਬਹੁਤ ਗਲਤ ਕਰਨ ਡਏ ਜੇ। ਸਾਡੀ ਤਾਂ ਫਸਲ ਆ, ਇਹ ਹੁਣ ਡਿੱਗੀ ਆ, ਚਲੋ ਕੁਦਰਤ ਨੇ ਡੇਗੀ, ਸਾਨੂੰ ਸਰਕਾਰ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਕਿਉਂਕਿ ਉਹਨਾਂ ਕਿਹੜੀ ਡੇਗੀ ਆ। ਪਰ ਇਹ ਗੱਲ ਆ ਵੀ ਜਦੋਂ ਇਹ ਮੰਡੀ 'ਚ ਜਾਣੀ ਆ ਨਾ, ਇਹ ਮੰਡੀ 'ਚ ਇਹਦਾ ਦਾਣਾ ਕਾਲਾ ਹੋ ਜਾਣਾ ਵਾ, ਕਈ ਬਰੀਕ ਹੋ ਜਾਣਾ ਵਾ। ਉੱਧਰੋਂ ਸਰਕਾਰ ਮੰਡੀਆਂ ਸਾਡੀਆਂ 26 ਮੰਡੀਆਂ ਤੋੜਤੀਆਂ ਆਪਣੇ ਪੰਜਾਬ ਦੀਆਂ।
ਪੰਜਾਬ ਸਰਕਾਰ ਨੇ?
ਪੰਜਾਬ ਸਰਕਾਰ ਨੇ।
ਅੱਛਾ ਜੀ।
ਨਾਲ ਮੋਦੀ ਸਾਹਿਬ ਵੀ ਰਲੇ ਹੀ ਹੈਗੇ।
ਠੀਕ ਹੈ।
ਹਾਂਜੀ। ਅਤੇ ਜਦੋਂ ਮੰਡੀਆਂ ਟੁੱਟ ਗਈਆਂ, ਇਹਨੂੰ ਮੰਡੀ 'ਚ ਪੁੱਛਣਾ ਨਹੀਂ ਕਿਸੇ ਨੇ। ਇਹਨੂੰ ਕਹਿਣਾ ਇਹ ਰੰਗ ਇਹਦਾ ਕਾਲਾ ਹੋ ਗਿਆ ਵਾ, ਇਹ ਬਰੀਕ ਦਾਣਾ ਵਾ, ਕਈ ਇਹਨਾਂ ਨੁਕਸ ਬੀਨੀਆਂ ਕੱਢਣੀਆਂ ਵਾ। ਇਹ ਕਰਕੇ ਆਪਾਂ ਸਰਕਾਰ ਨੂੰ ਇਹ ਆਖਦੇ ਹਾਂ ਵੀ ਤੁਸੀਂ ਸਾਡੀਆਂ ਮੰਡੀਆਂ ਨਾ ਤੋੜੋ। ਸਾਨੂੰ ਆੜ੍ਹਤੀਆਂ ਦੀ ਵੀ, ਜਿਹੜੇ ਸਾਡੇ ਭਰਾ ਅੱਜ ਆਪਣੇ ਸਾਰਾ ਸਰਕਲ ਚਲਾਉਣ ਡਏ ਆ, ਮਜ਼ਦੂਰ ਵਰਗ ਵੀ ਆ, ਉਹ ਵੀ ਆਪਣਾ ਇੱਥੋਂ ਹੀ ਸਰਕਲ ਚੱਲਦਾ ਮੰਡੀ 'ਚੋਂ ਹੀ। ਕਈ ਘਰ ਰੋਟੀ ਇੱਥੋਂ ਹੀ ਖਾਣੀ ਉਹਨਾਂ ਨੇ। ਪਰ ਜਦੋਂ ਮੰਡੀ ਟੁੱਟ ਗਈ, ਸੈਲੋ 9 ਸੈਲੋ ਗੋਦਾਮ ਇਹਨਾਂ ਨੇ ਬਣਾਏ ਆ, ਜਿਨ੍ਹਾਂ ਵਿੱਚ ਸਿੱਧੀ ਕਣਕ ਜਾਣੀ ਆ। ਜਦੋਂ ਸਿੱਧੀ ਕਣਕ ਉਹ ਚੱਲ ਗਈ ਤਾਂ ਉਹਨਾਂ ਦਾ ਵੀ ਰੁਜ਼ਗਾਰ 'ਤੇ ਲੱਤ ਵੱਜਣੀ ਆ ਢਿੱਡ 'ਤੇ।
ਅਤੇ ਸਾਡੇ ਵੀ ਜਿਹੜੇ ਆ ਫਸਲ ਦਾ ਸਾਨੂੰ ਕੋਈ ਭਾਅ ਨਹੀਂ ਮਿਲਣਾ, ਸਾਡੀ ਵੀ ਅੱਧੋ ਹਜ਼ਾਰ ਰੁਪਈਏ ਨੂੰ ਮਸਾਂ ਵਿਕਣੀ ਮੁੜ ਕੇ। ਇਹਨਾਂ ਕਹਿਣਾ ਉਹ ਹੋ ਗਿਆ, ਕਈ ਨੁਕਸਬੀਨੀਆਂ ਕੱਢਣੀਆਂ ਵਾ ਵੀ ਯਾਨੀ ਕਿ ਵੀ ਸਾਨੂੰ ਰੱਬ ਦਾ ਕੋਈ ਦੁੱਖ ਨਹੀਂ, ਜੋ ਮਰਜ਼ੀ ਪਰਮਾਤਮਾ ਕਰ ਸਕਦਾ ਵਾ, ਪਰ ਸਰਕਾਰਾਂ 'ਤੇ ਸਾਨੂੰ ਇਹ ਦੁੱਖ ਹੈਗਾ ਵੀ ਤੁਸੀਂ ਸਾਡੀਆਂ ਗੱਲਾਂ ਸੁਣਦੇ ਕਿਉਂ ਨਹੀਂ ਜੀ।
ਮਤਲਬ ਸਰਕਾਰਾਂ ਵੱਲੋਂ ਤੁਹਾਨੂੰ ਜਿਹੜਾ ਪੂਰਾ ਹੱਕ ਨਹੀਂ ਮਿਲਦਾ?
ਹਾਂ, ਹੱਕ ਨਹੀਂ ਮਿਲ ਰਿਹਾ ਜੀ ਆਪਣਾ ਪੂਰਾ ਹੱਕ ਦਿੰਦੇ ਕਿੱਥੇ ਆ ਜੀ ਇਹ?
ਠੀਕ ਹੈ ਜੀ।
ਹੁਣ ਅੱਜ ਕਿਸੇ ਚੀਜ਼ ਦਾ ਭਾਅ ਵੇਖੋ ਕਿੱਥੋਂ ਤੋਂ ਕਿੱਥੇ ਚਲ ਗਿਆ ਵਾ, ਅਤੇ ਫਸਲ ਦਾ ਭਾਅ ਉੱਥੇ ਦਾ 10-20 ਰੁਪਈਏ ਵਧਾਉਂਦੇ ਆ ਅਤੇ ਖਰਚੇ ਵੇਖੋ ਕਿੰਨੇ ਆ। ਅਤੇ ਜਦੋਂ ਆ ਹੁਣ ਤੁਹਾਡੇ ਸਾਹਮਣੇ ਲੰਮੇ ਪੈ ਗਈ ਆ, ਠੇਕਾ ਵੀ ਦਿੱਤਾ ਵਾ ਇਹਦਾ ਜਾਂ ਆਪਣੀ ਵੀ ਹੋਵੇ ਜਾਂ ਉਹਦੇ ਵਿੱਚੋਂ ਆਪਾਂ ਨੂੰ ਕੀ ਬਚੂਗਾ?
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਮੇਰੇ ਕੋਲ ਹੋਰ ਵੀ ਕਿਸਾਨ ਵੀਰ ਖੜ੍ਹੇ ਆ। ਹਾਂਜੀ ਵੀਰ ਜੀ, ਕੀ ਨਾਂ ਤੁਹਾਡੇ?
ਨਾਮ ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ ਜੀ, ਇਹ ਕਣਕ ਦੀ ਫਸਲ ਜਿਹੜੀ ਇਹ ਕਿੰਨੇ ਚਿਰ 'ਚ ਤਿਆਰ ਹੁੰਦੀ ਆ?
ਇਹ ਕਣਕ ਦੀ ਫਸਲ ਜਿਹੜੀ ਇਹ 4-5 ਮਹੀਨੇ ਜਿਹੜੀ ਪਛੇਤੀ ਆ, ਉਹ 4 ਕੁ ਮਹੀਨੇ ਦੀ, ਜਿਹੜੀ ਅਗੇਤੀ ਆ ਉਹ 5 ਕੁ ਮਹੀਨੇ ਲੈ ਜਾਂਦੀ।
ਤੇ ਲਗਭਗ ਗੱਲ ਕਰੀਏ ਖਰਚੇ ਦੀ ਤੇ ਇੱਕ ਕਿੱਲੇ 'ਤੇ ਕਿੰਨਾ ਕੁ ਖਰਚਾ ਆ ਜਾਂਦਾ?
ਖਰਚਾ ਇਹ 'ਤੇ 10-15 ਹਜ਼ਾਰ ਰੁਪਈਏ ਤੱਕ ਵੀ ਆ ਜਾਂਦਾ ਜੀ।
ਔਰ ਜੇਕਰ ਆਪਣੀ ਫਸਲ ਬਹੁਤ ਵਧੀਆ ਨਿਕਲਦੀ ਆ, ਕੋਈ ਕੁਦਰਤ ਦੀ ਮਾਰ ਨਹੀਂ ਪੈਂਦੀ, ਫਿਰ ਆਪਾਂ ਇਹ 'ਚੋਂ ਕਿੰਨੀ ਕੁ ਆਮਦਨ ਹੋ ਜਾਂਦੀ ਆ?
ਇਹ 'ਚੋਂ ਆਮਦਨ ਖਰਚਾ ਕੱਢ ਕੇ 30,000 ਰੁਪਈਆ ਹੋ ਜੂਗਾ।
ਕਿੱਲੇ ਦਾ ਬਚ ਜਾਂਦਾ।
ਹਾਂਜੀ।
ਪਰ ਜਿੱਦਾਂ ਹੁਣ ਆਹ ਨੁਕਸਾਨ ਹੋ ਗਿਆ, ਕਣਕ ਵਿਛ ਗਈ ਆ, ਇਹ ਦਾਣਾ ਖਰਾਬ ਹੋ ਗਿਆ, ਤਾਂ ਹੁਣ ਆਪਾਂ ਨੂੰ ਇਹਦਾ ਕਿੰਨਾ ਕੁ ਕੀ ਪੱਲੇ ਪਊਗਾ?
ਇਹ ਤਾਂ ਕੁਦਰਤ ਦੇ ਹੱਥ ਹੀ ਆ ਜੀ। ਅਜੇ ਅੱਜ ਦਾ ਮੀਂਹ ਫਿਰ ਦੱਸਣ ਡਏ ਆ, ਅਤੇ ਆਉਣ ਵਾਲੇ ਅਜੇ ਸਮੇਂ ਦੇ ਵਿੱਚ ਜਿੱਥੋਂ ਤੱਕ ਪੱਕਦੀ ਆ ਉਦੋਂ ਤੱਕ ਕੀ ਪਤਾ ਕੁਦਰਤ ਨੇ ਕੀ ਕਰਨਾ ਵਾ। ਅਤੇ ਉਹ ਇਹਦੇ ਜਿਸ ਤਰ੍ਹਾਂ ਹੁਣ ਨੁਕਸਾਨ ਹੋਇਆ ਵੀ ਅੱਧਾ ਨੁਕਸਾਨ ਵੀ ਹੋ ਹੀ ਗਿਆ।
ਇਹਦਾ ਆਪਾਂ ਸਰਕਾਰ ਕੋਲ ਵੀ ਕੋਈ ਮੁਆਵਜ਼ਾ ਮੰਗਦੇ ਹਾਂ ਜਾਂ ਕੀ ਹਿਸਾਬ ਕਿਤਾਬ?
ਸਰਕਾਰ ਕੋਲ ਨਹੀਂ, ਪਰਮਾਤਮਾ ਅੱਗੇ ਹੀ ਹੱਥ ਜੋੜਦੇ ਹਾਂ ਵੀ ਸਾਰੇ ਵੀ ਮਿਹਰ ਭਰਿਆ ਹੱਥ ਰੱਖੀ। ਸਰਕਾਰਾਂ ਜਿਹੜੀਆਂ ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਆਹ ਦੱਸ ਹੀ ਦਿੱਤਾ ਵੀਰ ਨੇ ਵੀ 26 ਮੰਡੀਆਂ ਜਿਹੜੀਆਂ ਉਹ ਵੀ ਤੋੜਤੀਆਂ ਵਾ ਅਤੇ 9 ਕਾਰਪੋਰੇਟ ਘਰਾਣੇ ਜਿਹੜੇ ਉਹਨਾਂ 'ਤੇ ਕਾਬਜ਼ ਹੋ ਗਏ ਆ। ਇੱਕ ਸਾਈਲੋ ਗੋਦਾਮ ਜਿਹੜਾ ਉਹ 30-40 ਮੰਡੀਆਂ ਦਾ ਮਾਲ ਜਿਹੜਾ ਉਹ ਵੀ ਇੱਕ ਸਾਈਲੋ ਗੋਦਾਮ ਦੇ ਵਿੱਚ ਵੀ ਹੋ ਜਾਂਦਾ ਵਾ ਡੈਂਪ। ਅਤੇ ਜਦੋਂ ਸਾਈਲੋ ਗੋਦਾਮ ਇਹ ਖੋਲ੍ਹੀ ਜਾਂਦੇ, 250 ਤੋਂ 300 ਗੋਦਾਮ ਜਿਹੜਾ ਉਹ ਸਾਈਲੋ ਗੋਦਾਮ ਖੁੱਲ੍ਹਣਾ ਪੰਜਾਬ ਦੇ ਵਿੱਚ, ਅਤੇ ਉਹਦੇ ਜਿਹੜੇ ਵਿੱਚ ਮੰਡੀਆਂ 'ਚ ਕੰਮ ਕਰਦੇ ਆ ਮਜ਼ਦੂਰ ਭਰਾ ਵਾ, ਹੋਰ ਆੜ੍ਹਤੀਏ ਵਾ, ਮੁਨੀਮ ਆ, ਉਹ ਸਾਰੇ ਜਿਹੜੇ ਉਹ ਵਿਹਲੇ ਹੋ ਕੇ ਬਹਿ ਜਾਣੇ ਆ। ਅਤੇ ਅਸੀਂ ਇਹੋ ਕਹਿੰਦੇ ਹਾਂ ਵੀ ਕਾਰਪੋਰੇਟ ਘਰਾਣਿਆਂ ਨੂੰ ਨਾ ਕਾਬਜ਼ ਕੀਤਾ ਜਾਵੇ, ਸਰਕਾਰ ਮੰਡੀਆਂ ਜਿਹੜੀਆਂ ਉਹ ਆਪਣੇ ਹੱਥ 'ਚ ਰੱਖੇ ਅਤੇ ਜਿਹੜਾ ਕਿਸਾਨਾਂ ਦੇ ਵੀ ਮਜ਼ਦੂਰਾਂ ਦੇ ਵੀ ਜਿਹੜੀ ਮਿਹਨਤ ਆ ਉਹਨਾਂ ਦੇ ਵੀ ਪੱਲੇ ਪੈ ਸਕਦੀ ਹੈ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਵੀ 26 ਜਿਹੜੀਆਂ ਮੰਡੀਆਂ ਉਹ ਇਹਨਾਂ ਨੇ ਬੰਦ ਕਰਤੀਆਂ, ਫਿਰ ਆਪਣੀ ਜਿਹੜੀ ਫਸਲ ਉਹ ਆਪਾਂ ਕਿੱਥੇ ਲੈ ਕੇ ਜਾਵਾਂਗੇ?
ਹਾਂਜੀ। ਮੰਡੀਆਂ 'ਚ ਹੀ ਖੜਨੀ ਤਾਂ ਮੰਡੀਆਂ 'ਚ ਹੀ ਆ, ਕਿਸਾਨ ਤਾਂ ਆਪਣੇ ਕੋਲ ਰੱਖ ਨਹੀਂ ਸਕਦਾ ਅਤੇ ਨਾ ਇੰਨੇ ਪ੍ਰਬੰਧ ਹੀ ਆ ਆਮ ਕਿਸਾਨ ਦੇ ਕੋਲ, ਅਤੇ ਉਹ ਖੜਨੀ ਮੰਡੀਆਂ ਦੇ ਵਿੱਚ ਹੀ ਆ।
ਹਾਂਜੀ।
ਪਰ ਜਦੋਂ ਉੱਥੇ ਪ੍ਰਾਈਵੇਟ ਪਲੇਅਰਾਂ ਨੇ ਖਰੀਦਣੀ ਆ, ਉਹ ਆਪਣੀ ਮਰਜ਼ੀ ਦੇ ਨਾਲ ਭਾਅ ਲਾਉਣਗੇ। ਇਸੇ ਹੀ ਅੱਗੇ ਵੀ ਜਿਹੜੇ ਕਾਨੂੰਨ ਬਣ ਰਹੇ ਸੀ, ਇਹਨਾਂ ਕਾਨੂੰਨਾਂ ਦੀ ਲੜਾਈ ਸੀ। ਹੁਣ ਵੀ ਅਸੀਂ ਇਸੇ ਕਰਕੇ ਆਉਂਦੇ ਹਾਂ ਵੀ MSP guarantee ਕਾਨੂੰਨ ਸਾਨੂੰ ਦਿੱਤਾ ਜਾਵੇ। ਇਹ ਸਰਕਾਰ ਉਹ ਤੋਂ ਭੱਜਦੀ ਆ। ਗਰੰਟੀ ਕਾਨੂੰਨ ਦਿੱਤਾ ਹੋਊਗਾ ਅਤੇ ਸਾਨੂੰ ਜਿਹੜਾ ਰੇਟ ਹੋਊਗਾ ਸਾਡੇ ਤੋਂ ਕਾਰਪੋਰੇਟ ਘਰਾਣੇ ਜਿਹੜੇ ਉਹ ਤੋਂ ਘੱਟ ਨਾ ਖਰੀਦਣਗੇ। ਪਰ ਸਰਕਾਰ ਜਿਹੜੀ ਉਹ ਤੋਂ ਭੱਜਦੀ ਨਜ਼ਰ ਆਉਣ ਡਈ ਆ। ਸ਼ੰਭੂ ਬਾਰਡਰ 'ਤੇ ਸਾਡਾ ਮੋਰਚਾ ਲੱਗਾ ਵਾ ਅਤੇ ਸਰਕਾਰ ਜਿਹੜੀ ਉਹ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨਣ ਡਈ। ਸਰਕਾਰ ਤੋਂ ਮੁਆਵਜ਼ੇ ਦੀ ਕੋਈ ਆਸ ਨਹੀਂ ਅਸੀਂ ਰੱਖਦੇ।
ਜਿਹੜੀਆਂ 26 ਮੰਡੀਆਂ ਮਤਲਬ ਸਰਕਾਰ ਨੇ ਤੋੜ ਦਿੱਤੀਆਂ, ਫਿਰ ਇਹਦਾ ਪ੍ਰਾਈਵੇਟ ਘਰਾਣੇ ਵਾਲੇ ਉਹ ਖਰੀਦਣਗੇ ਮਾਲ ਆਪਣਾ?
ਹਾਂਜੀ, ਉਹਦੇ ਵਿੱਚ ਜੀ 9 ਕਾਰਪੋਰੇਟ ਘਰਾਣੇ ਆ ਜਿਨ੍ਹਾਂ ਨੂੰ ਇਹਨਾਂ ਨੇ ਵੀ ਉਹ ਦਿੱਤੀ ਆ ਅਥਾਰਟੀ ਵੀ ਉਹ ਖਰੀਦ ਸਕਦੇ ਆ, ਉਹ ਸਟੋਰ ਕਰ ਸਕਦੇ ਆ ਜੀ।
ਤੇ ਆਪਾਂ ਨੂੰ ਲੱਗਦਾ ਨਹੀਂ ਕਿ ਜਿਹੜੇ ਉਹ ਮੋਦੀ ਸਾਹਿਬ ਨੇ ਕਾਲੇ ਕਾਨੂੰਨ ਰੱਦ ਕੀਤੇ ਸੀ, ਤੇ ਕੀ ਲੱਗਦਾ ਨਹੀਂ ਆਪਾਂ ਨੂੰ ਉਹ ਫਿਰ ਉਹੋ ਹੀ ਚਾਲੂ ਹੋਣ ਡਏ ਆ?
ਉਹ ਇਹ ਸਮਝੋ ਵੀ ਇਹ ਸਿੱਧੇ ਰਾਹ ਥਾਣੀ ਉਹਨਾਂ ਨੇ ਵੀ ਉਹ ਰਾਹ ਬੰਦ ਕਰਤਾ ਤੇ ਟੇਢੇ ਰਾਹ ਥਾਣੀ ਵੀ ਹੋ ਗਏ ਉਹ ਕਾਨੂੰਨ ਜਿਹੜੇ ਵੀ ਉਤਰਾ ਹੀ ਵੀ ਸਾਡੇ 'ਤੇ ਵੀ ਲਾਗੂ ਹੋਣ ਡਏ ਆ।
ਮਤਲਬ ਕਾਗਜ਼ਾਂ ਦੇ ਵਿੱਚ ਉਹ ਕਾਨੂੰਨ ਰੱਦ ਹੋ ਗਏ ਆ, ਪਰ ਜੇ ਆਪਾਂ ਆਖੀਏ ਚੋਰ ਮੋਰੀ ਰਾਹੀਂ ਮਤਲਬ ਉਹੀ ਸਿਲਸਿਲਾ।
ਹਾਂਜੀ, ਚੋਰ ਮੋਰੀ ਰਾਹੀਂ ਸਾਈ ਜਿਹੜਾ ਵਾ ਉਹ ਜਿਹੜੇ ਕਾਨੂੰਨ ਆ ਵੀ ਉਹੀ ਸਾਡੇ 'ਤੇ ਵੀ ਉਹ ਲਾਗੂ ਕਰਨ ਡਏ ਆ।
ਠੀਕ ਹੈ ਜੀ, ਧੰਨਵਾਦ ਜੀ। ਹੋਰ ਵੀ ਕਿਸਾਨ ਵੀਰ ਖੜ੍ਹੇ ਆ। ਹਾਂਜੀ ਵੀਰ ਜੀ, ਆਪਣੀ ਜਿਹੜੀ ਆ ਬੈਲਟ ਆ, ਇਹਦੇ ਵਿੱਚ ਜ਼ਿਆਦਾਤਰ ਇਹ ਕਣਕ ਝੋਨਾ ਹੀ ਲੱਗਦਾ ਕਿ ਜਾਂ ਸਬਜ਼ੀਆਂ ਸੁਬਜ਼ੀਆਂ ਵੀ ਕਾਫੀ?
ਨਹੀਂ, ਇੱਥੇ ਆਪਣੇ ਇਲਾਕੇ ਦੇ ਵਿੱਚ ਕਣਕ ਝੋਨਾ ਹੀ ਆ।
ਅੱਛਾ ਜੀ।
ਸਬਜ਼ੀ ਲੱਗਦੀ ਹੈ ਮਟਰਾਂ ਦੀ ਉਹ, ਪਰ ਆਪਣਾ ਖੇਤੀ ਜਿਹੜੀ ਉਹ ਲੰਘ ਚੁੱਕੀ ਆ। ਉਹ ਤੋਂ ਬਾਅਦ ਆਪਣਾ ਕਣਕ ਬੀਜੀ ਜਾਂਦੀ ਜਾਂ ਮੱਕੀ ਬੀਜੀ ਜਾਂਦੀ ਜਾਂ ਜਵੈਣ ਬੀਜੀ ਜਾਂਦੀ ਆ, ਪਰ ਇਹ ਸਾਡੇ ਇਲਾਕੇ ਦੇ ਵਿੱਚ ਜ਼ਿਆਦਾ ਕਣਕ ਹੀ ਆ।
ਅੱਛਾ, ਆਪਣੇ ਤਾਂ ਸਬਜ਼ੀਆਂ ਘੱਟ ਆ।
ਹਾਂਜੀ, ਸਬਜ਼ੀ ਮਟਰ ਸਿਰਫ ਲੱਗਦੇ, ਮਟਰ ਅਤੇ ਜਾਂ ਆਲੂ ਲੱਗਦੇ, ਹੋਰ ਨਹੀਂ ਕੋਈ ਸਬਜ਼ੀ ਲੱਗਦੀ।
ਮਤਲਬ
ਉਹ ਇਲਾਕਿਆਂ ਦਾ ਹਿਸਾਬ ਹੈ, ਕਈ ਇਲਾਕੇ ਆ ਉੱਥੇ ਦੂਸਰੀਆਂ ਸਬਜ਼ੀਆਂ ਲੱਗਦੀਆਂ ਜਿਹੜੀਆਂ ਡੇਲੀ ਵਰਤਣ ਵਾਲੀਆਂ, ਅਗਾਂਹ ਗਰਮੀ ਦੀਆਂ ਸਬਜ਼ੀਆਂ ਆ, ਉੱਧਰ ਲੱਗਦੀਆਂ ਆ। ਆਪਣੀ ਸਿਰਫ ਕਣਕ, ਆਪਣਾ ਕਣਕ, ਮਟਰ ਅਤੇ ਆਲੂ, ਝੋਨਾ।
ਮਤਲਬ ਜਿਹੜਾ ਰਾਤੀ ਇਹ ਮੀਂਹ ਨਾਲ ਨੁਕਸਾਨ ਹੋਇਆ, ਜ਼ਿਆਦਾਤਰ ਕਣਕ ਦਾ ਹੀ ਨੁਕਸਾਨ ਹੋਇਆ।
ਹਾਂਜੀ, ਕਣਕ ਦਾ ਜ਼ਿਆਦਾ ਨੁਕਸਾਨ ਹੋਇਆ, ਕਣਕ ਸਾਰੀ ਹੀ ਵਿਛ ਗਈ ਆ। 60 ਤੋਂ 65% ਜਿਹੜੀ ਕਣਕ ਆ ਖਰਾਬ ਹੋ ਚੁੱਕੀ ਆ।
ਠੀਕ ਹੈ ਜੀ। ਹਾਂ ਬਾਪੂ ਜੀ, ਕੀ ਨਾਂ ਤੁਹਾਡਾ ਜੀ?
ਜਰਨੈਲ ਸਿੰਘ ਜੀ।
ਬਾਪੂ ਜੀ, ਕੀ ਕਹਿਣਾ ਚਾਹੋਗੇ ਜਿਹੜੀਆਂ ਕਣਕਾਂ ਦਾ ਇੰਨਾ ਨੁਕਸਾਨ ਹੋਇਆ?
ਕਹਿਣਾ ਕੀ ਚਾਹਣਾ, ਪਰਮਾਤਮਾ ਅਗਾੜੀ ਕੋਈ ਜ਼ੋਰ ਨਹੀਂ ਗਾ ਹੈ।
ਹਾਂਜੀ।
ਕਹਿਣਾ ਇਹੋ ਚਾਹੁੰਦੇ ਆ ਵੀ ਇਹ ਜਿੰਨੀ ਵੀ ਇਹ ਮਤਲਬ ਵੀ ਜੋ ਰੇਟ ਗੌਰਮੈਂਟ ਦਾ ਨਿਕਲੇ, ਉਹ ਗੌਰਮੈਂਟ ਆਪਣੇ ਰੇਟ 'ਤੇ ਸਾਰੀ ਕਣਕ ਚੁੱਕਣੀ ਚਾਹੀਦੀ ਉਹਨਾਂ ਨੂੰ। ਹੁਣ ਜੇ ਇਹ ਡਿੱਗੀ ਕਣਕ ਦਾ ਵੇਖੋ ਜੀ, ਉਹ ਆਖਣੇ ਕਾਲੀ ਹੋ ਗਈ ਆ, ਇਹ ਉਹ ਹੋ ਗਿਆ, ਇਹ ਜੇ ਹੋ ਗਿਆ ਵਾ, ਅਤੇ ਫਿਰ ਪੱਲੇ ਕੀ ਪੈਣਾ ਵਾ ਦਾ।
ਹਾਂਜੀ।
ਠੀਕ ਜੇ ਨਾ? ਅਤੇ ਇਹ ਤੁਸੀਂ ਗੌਰਮੈਂਟ ਅਗਾੜੀ ਇਹੋ ਬੇਨਤੀ ਆ ਵੀ ਜਿਹੜੀ ਵੀ ਕਣਕ ਜਾਵੇ, ਉਹ ਆਪਣੇ ਮੰਡੀਆਂ ਦੇ ਵਿੱਚ ਆਪਣੇ ਪੂਰੇ ਰੇਟ ਨਾਲ, ਜਿੰਨਾ ਰੇਟ ਉਹ ਬੰਨ੍ਹ ਦਿੰਦੇ ਆ, ਉਹ ਰੇਟ 'ਤੇ ਚੁੱਕਣ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਆੜਾ ਆਪਣਾ ਕਿਸਾਨਾਂ ਹੀ ਅੰਦੋਲਨ ਚੱਲਣ ਡਿਆ, ਉਹਦੇ ਵਿੱਚ ਆਪਣਾ ਆਪਣੇ ਪਿੰਡ ਦਾ ਕਿਸਾਨ ਵੀਰਾਂ ਦਾ ਕਿੰਨਾ ਕੁ ਸਹਿਯੋਗ ਆ?
ਹਾਂਜੀ। ਵੀ ਇਹਨਾਂ ਦਾ ਤਾਂ ਬਹੁਤ ਜ਼ਿਆਦਾ ਅਤੇ ਬਾਕੀ ਮਜ਼੍ਹਬੀ ਸਿੰਘਾਂ ਦਾ ਥੋੜ੍ਹਾ ਜਿਹਾ ਘੱਟ ਆ।
ਅੱਛਾ ਜੀ।
ਹਾਂ, ਵੀ ਉਹਨਾਂ ਨੂੰ ਵੱਧ ਚੜ੍ਹ ਕੇ ਜਾਣਾ ਚਾਹੀਦਾ ਵਾ। ਜੇ ਅਸੀਂ ਰਵਾਂਗੇ, ਜੇ ਖੇਤੀ ਰਹਿ ਜੂ ਤਾਂ ਇਹ ਵੀ ਕੁਛ ਖਾ ਲੈਣਗੇ, ਨਹੀਂ ਤਾਂ ਅਸੀਂ ਤਾਂ ਆਪਣੀ ਝੋਨਾ, ਕਣਕ, ਦੁੱਧ ਵੀ ਮਹੀਆਂ ਲਾ ਕੇ ਕਰ ਸਕਦੇ ਗੁਜ਼ਾਰਾ, ਇਹਨਾਂ ਦਾ ਮੁਸ਼ਕਿਲ ਹੋ ਸਕਦਾ ਅਤੇ ਇਹਨਾਂ ਨੂੰ ਵੱਧ ਚੜ੍ਹ ਕੇ ਜਾਣਾ ਚਾਹੀਦਾ।
ਮਤਲਬ ਜਿੰਨੇ ਮਜ਼ਦੂਰ ਤਬਕਾ ਵਾ, ਉਹ ਵੀ ਕਿਸਾਨੀ ਦੇ ਸਿਰ 'ਤੇ ਨਿਰਭਰ ਆ।
ਹਾਂ, ਉਹ ਨਿਰਭਰ ਹੈ ਜੀ।
ਹਾਂ, ਮਤਲਬ ਜੇਕਰ
ਅਸੀਂ ਤਾਂ ਆਪਣਾ ਗੁਜ਼ਾਰਾ ਕਰ ਲਾਂਗੇ, ਨਾ ਵੀ ਮੰਡੀ ਵਿਕੂ, ਘੱਟ ਸਸਤੀ ਵਿਕੂ, ਵੇਚ ਕੇ ਗੁਜ਼ਾਰਾ ਕਰ ਲਾਂਗੇ ਆਪਣੀ ਖਾਣ ਜੋਗੀ ਕਣਕ, ਝੋਨਾ, ਦਾਲਾਂ ਸਭ ਕੁਛ ਹੋ ਸਕਦਾ। ਇਹਨਾਂ ਨੂੰ ਸਭ ਕੁਛ ਉਹਨਾਂ ਨੇ ਜਿੰਨੇ ਰੇਟ 'ਤੇ ਦੇਣ, 200 ਨੂੰ ਦੇਣ, 300 ਨੂੰ ਦੇਣ, ਇਹਨਾਂ ਨੂੰ ਲੈਣਾ ਪੈਣਾ।
ਠੀਕ ਹੈ ਜੀ।
ਹਾਂਜੀ।
ਇਹ ਸਨ ਜੀ ਪਿੰਡ ਗੁੰਨੋਵਾਲ ਦੇ ਕਿਸਾਨ ਵੀਰ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਅੱਜ ਦੀ ਜਿਹੜੀ ਕਣਕ ਦੀ ਬਰਬਾਦੀ ਹੋਈ ਇਹਦੇ ਸੰਬੰਧ ਵਿੱਚ। ਔਰ ਉਹਨਾਂ ਨੇ ਸਾਨੂੰ ਇਹ ਵੀ ਗੱਲ ਇੱਕ ਦੱਸੀ ਹੈ ਕਿ ਸਰਕਾਰ ਵੱਲੋਂ 26 ਮੰਡੀਆਂ ਜਿਹੜੀਆਂ ਕਿ ਉਹ ਕੀ ਉਹਨੂੰ ਕਹਿ ਸਕਦੇ ਵੀ ਬੰਦ ਕਰ ਦਿੱਤੀਆਂ ਗਈਆਂ ਜਾਂ ਰੱਦ ਕਰ ਦਿੱਤੀਆਂ ਗਈਆਂ ਵਾ। ਉਹਨਾਂ ਦੇ 26 ਮੰਡੀਆਂ ਦੇ ਵਿੱਚ ਸਰਕਾਰ ਨਹੀਂ ਮਤਲਬ ਕੋਈ ਵੀ ਜਿੰਸ ਖਰੀਦੂਗੀ, ਉਹ ਜਿਹੜੇ ਕਾਰਪੋਰੇਟ ਘਰਾਣੇ ਆ ਉਹ ਆ ਕੇ ਫਸਲ ਖਰੀਦਣਗੇ ਔਰ ਆਪਣੀ ਮਨਮਰਜ਼ੀ ਦਾ ਰੇਟ ਲਾਉਣਗੇ। ਇਹਨਾਂ ਨੇ ਸਰਕਾਰ ਕੋਲੋਂ ਇਹੋ ਮੰਗ ਕੀਤੀ ਆ, ਇਹਨਾਂ ਨੇ ਸਰਕਾਰ ਕੋਲੋਂ ਕੋਈ ਮੁਆਵਜ਼ੇ ਦੀ ਮੰਗ ਨਹੀਂ ਕੀਤੀ। ਉਹਨਾਂ ਕਿਹਾ ਸਰਕਾਰ ਕੋਲ ਮੁਆਵਜ਼ਾ ਕੀ ਮੰਗੀਏ, ਇਹ ਤਾਂ ਚਲੋ ਕੁਦਰਤ ਦੀ ਮਾਰ ਆ। ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਜਿਹੜੀਆਂ ਇਹ 26 ਮੰਡੀਆਂ ਤੁਸੀਂ ਰੱਦ ਕੀਤੀਆਂ ਵਾ, ਇਹਨਾਂ ਨੂੰ ਤੁਸੀਂ ਚੱਲਦੀਆਂ ਰਹਿਣ ਦਿਓ। ਸਾਡੇ ਜਿਹੜੀ ਫਸਲ ਆ ਉਹ ਸਰਕਾਰ ਦੇ ਰਾਹੀਂ ਹੀ ਖਰੀਦੀ ਜਾਵੇ ਅਤੇ ਫਿਰ ਸਾਨੂੰ ਬੈਨੀਫਿਟ ਆ। ਜੇਕਰ ਇਸ ਪ੍ਰਾਈਵੇਟ ਘਰਾਣਿਆਂ ਦੇ ਵਿੱਚ ਉਹ ਖਰੀਦਦੇ ਆ ਤਾਂ ਫਿਰ ਸਾਨੂੰ ਜਿਹੜਾ ਵਾ ਇਹਦਾ ਸਹੀ ਮੁੱਲ ਨਹੀਂ ਮਿਲੂਗਾ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ।